ਹਾਂਜੀ ਹਾਂਜੀ ਈ ਰਿਕਸ਼ਾ ਵਾਲੇ ਸਾਰੇ ਇਕੱਠੇ ਹੋਏ ਹੋ ਕੀ ਪ੍ਰੋਗਰਾਮ ਹੈਗਾ ਜੀ ਸਭ ਤੋਂ ਪਹਿਲਾਂ ਤਾਂ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਜਗਰਦੇਵ ਤੁੰਗਦੇਵ ਜੈਪੀਂ ਜੈ ਭਾਰਤ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਹਿਰਪੁਰ ਦੇ ਬੜੇ ਹੁਣ ਹਰ ਅਫਸਰ ਸਰੇਂਦਰਪਾਲ ਜੀ ਜੋ ਕਿ ਪੀਸੀਆਰ ਤੋਂ ਪਹਿਲਾਂ ਸਬ ਇੰਸਪੈਕਟਰ ਸੀ ਤੇ ਹੁਣ ਇੰਸਪੈਕਟਰ ਬਣ ਕੇ ਪਾਸਟੈਂਡ ਤੇ ਪਹੁੰਚੇ ਹੈ ਤੇ ਭਗਵਾਨ ਸ਼੍ਰੀ ਵਾਲਮੀਕੀ ਰੱਖਿਆ ਬਲਵਰ ਸਟਰੀਟ ਲੋ ਇਹਨਾਂ ਨੂੰ ਆਪਾਂ ਵਧਾਈ ਦਿੱਤੀ ਹੈ ਵਧਾਈ ਦੌਰ ਤੇ ਔਰ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਔਰ ਸਭ ਤੋਂ ਪਹਿਲਾਂ ਜੋ ਕਿ ਰੀਤੀ ਰਿਵਾਜ ਦੇ ਹਿਸਾਬ ਦੇ ਨਾਲ ਕਿਉਂਕਿ ਜੋ ਵੀ ਤਰੱਕੀ ਮਿਲਦੀ ਹੈ ਇਹ ਬਾਬਾ ਸਾਹਿਬ ਦੀ ਦੇਣ ਹੈ ਜੀ ਤਾਂ ਬਾਬਾ ਸਾਹਿਬ ਦੇ ਚਰਨਾਂ ਚਰਨਾਂ ਨਮਸਤੇ ਕੋਇਨੇ ਸੁੰਦਰ ਜੀ ਸੇ ਇੰਸਪੈਕਟਰ ਸਾਹਿਬ ਔਰ ਮੁਮਿਠਾ ਕਰਵਾਇਆ ਗਿਆ ਬਾਬਾ ਸਾਹਿਬ ਦਾ ਤੇ ਆਪਾਂ ਸਾਰੇ ਇਹਨੇ ਬਹੁਤ ਬਹੁਤ ਮੁਬਾਰਕਬਾਦ ਦਿਨੇ ਇੱਕ ਵਾਰ ਸਾਰੇ ਇਹਨੇ ਤਾੜੀ ਬਜਾਈਏ ਸੁੰਦਰ ਬਾਜੀ ਸਾਡੇ ਜੋਗੀ ਸਭੀ ਇੰਸਪੈਕਟਰ ਤੇ ਇੰਸਪੈਕਟਰ ਬਣੇ ਨੇ ਸੀਆਰ ਇੰਚਾਰਜ ਥੈਂਕ ਯੂ ਜੀ ਹਾਂ ਜੀ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਜੈ ਗੁਰਦੇਵ ਧੰਨ ਗੁਰਦੇਵ ਗਾਇ ਰਬਿਦਾਸ ਮਹਾਰਾਜ ਔਰ ਸਾਏ ਪੁਰੂ ਪੀਰਾਂ ਦਾ ਅਸੀਂ ਬੜਾ ਸ਼ੁਕਰਗੁਜ਼ਾਰ ਆ ਕਿ ਸਾਡੇ ਇਹ ਭਾਈ ਸਾਹਿਬ ਸੁਰਿੰਦਰ ਸਿੰਘ ਜੀ ਜਿਹੜੇ ਕਿ ਹੁਸ਼ਿਆਰਪੁਰ ਦੇ ਵਿੱਚ ਲੰਬੇ ਸਮੇਂ ਤੋਂ ਜਣਾ ਨੇ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾਈ ਆ ਔਰ ਅਸੀਂ ਇਹਨਾਂ ਨੂੰ ਦੇਖਿਆ ਵੀ ਆਪਣੀ ਡਿਊਟੀ ਵਾਸਤੇ ਇਹਨਾਂ ਨੇ ਪੂਰੀ ਵਫਾਦਾਰੀ ਨਾਲ ਆਪਣੀ ਡਿਊਟੀ ਨਿਭਾਈ ਆ ਔਰ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰਾਂ ਕਿਉਂ ਹਿਸ਼ਾਰਪੁਰ ਦੇ ਪ੍ਰਸ਼ਾਸਨ ਨੂੰ ਚਲਾਉਣ ਚ ਇਹਨਾਂ ਦਾ ਬਹੁਤ ਵੱਡਾ ਹੱਥ ਰਿਆ ਔਰ ਪਰਮਾਤਮਾ ਅੱਜ ਕਿਰਪਾ ਕੀਤੀ ਆ ਕਿ ਅੱਜ ਇਹ ਸਬ ਇੰਸਪੈਕਟਰ ਤੋਂ ਇਹਨਾਂ ਨੂੰ ਇੰਸਪੈਕਟਰ ਪ੍ਰਮੋਟ ਕੀਤਾ ਗਿਆ ਔਰ ਸਾਨੂੰ ਦੇਲੀਏ ਘਰਾਈਆਂ ਕਿ ਇਸ ਚੀਜ਼ ਦੀ ਬੜੀ ਖੁਸ਼ੀ ਆ ਔਰ ਅੱਜ ਇਹਨਾਂ ਨੇ ਆ ਕੇ ਬਾਬਾ ਸਾਹਿਬ ਬੀਮਰਾਵ ਮੇਤਕਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਆ ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਹਰ ਇੱਕ ਨੂੰ ਪੜਨ ਦਾ ਜਾਂ ਨੌਕਰੀਆਂ ਕਰਨ ਦਾ ਜੋ ਅਧਿਕਾਰ ਦਵਾਇਆ ਉਹ ਉਹਨੂੰ ਮਲੇਕੀ ਨਰ ਤਮਸਕ ਉਹਨੂੰ ਉਸ ਚੀਜ਼ ਨੂੰ ਅੱਜ ਬਾਬਾ ਸਾਹਿਬ ਦੇ ਚਰਨਾਂ ਵਿੱਚ ਆਏ ਆ ਔਰ ਅਸੀਂ ਸਾਰੇ ਭਰਾਵਾਂ ਨੇ ਈ ਰਿਕਸ਼ਾ ਜੂਨੀਅਰ ਵੱਲੋਂ ਭਗਵਾਨ ਵਾਲਮੀਕੀ ਜਿਹੜੀ ਆਟੋ ਰਿਕਸ਼ਾ ਜੂਨੀਅਨ ਹੈਗੀ ਆ ਉਹਦੇ ਵੱਲੋਂ ਅੱਜ ਅਸੀਂ ਅੱਜ ਇਨਾਂ ਨੂੰ ਸਨਮਾਨ ਵੀ ਦਿੱਤਾ ਔਰ ਇਹਨਾਂ ਨੂੰ ਮੁਬਾਰਕਬਾਦ ਦਿੱਤੀ ਕਿਉਂਕਿ ਬਧੀਆ ਅਫਸਰ ਹੁਸ਼ਿਆਰਪੁਰ ਦੇ ਵਿੱਚ ਹੋਊਗੇ ਤਾਂ ਹੁਸ਼ਿਆਰਪੁਰ ਦੀ ਤਰੱਕੀ ਹੋਊਗੀ ਜਾ ਵਾਲਮਿਕੀ ਹਰ ਹਰ ਵਾਲਮਿਕੀ